ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਜਿਸ ਦਿਨ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਇੱਕੋ ਟੀਚਾ ਸੀ, ਇੱਕੋ ਵਿਸ਼ਵਾਸ ਹੈ ਲੋਕਾਂ ਦਾ ਕਿ ਇਹ ਸਰਕਾਰ ਦੇ ਆਉਣ ਦੇ ਨਾਲ ਸਾਡੀ ਖੱਜਲ ਖੁਆਰੀ ਹੈ ਜਿਹੜੀ, ਸਾਡੀ ਜੇਬਾਂ ਦੀ ਲੁੱਟ ਖੋਹ ਹੈ ਜਿਹੜੀ, ਉਹ ਬੰਦ ਹੋਊਗੀ।
ਤੇ ਇਹਦਾ ਫਾਇਦਾ ਇਹ ਹੈ ਕਿ ਜਦੋਂ ਅੱਗੇ ਸਿਟੀਜ਼ਨ ਰਜਿਸਟਰੀ ਕਰਾਉਣ ਆਉਂਦਾ ਸੀ, ਅਸੀਂ ਕਈ ਵਾਰੀ ਹੁੰਦਾ ਸੀ ਕਿ ਤੁਹਾਡਾ ਡਾਕੂਮੈਂਟ ਘੱਟ ਹੈ, ਫਿਰ ਉਹਨਾਂ ਨੂੰ ਦੁਬਾਰਾ ਜਾਣਾ ਪੈਂਦਾ ਸੀ, ਉਹਨਾਂ ਦੀ ਪਾਰਟੀਆਂ ਆਈਆਂ ਹੁੰਦੀਆਂ ਸੀ, ਥੋੜ੍ਹੀ ਜਿਹੀ ਉਹਨਾਂ ਨੂੰ ਹਰਾਸਮੈਂਟ ਹੁੰਦੀ ਸੀ ਕਿ ਟਾਈਮ ਵੇਸਟ ਹੋ ਰਿਹਾ। ਬਟ ਇਹਦੇ 'ਚ ਉਹਨਾਂ ਦੀ ਰਜਿਸਟਰੀ ਆਲਰੇਡੀ ਅਪਰੂਵ ਹੋਊਗੀ। ਜਿਸ ਦਿਨ ਉਹ ਅਪਾਇੰਟਮੈਂਟ ਲੈ ਕੇ ਫੋਟੋ ਕਰਾਉਣ ਆਉਣਗੇ, ਉਦੋਂ ਉਹਨਾਂ ਦੀ ਮਤਲਬ ਕੋਈ ਉਹ ਨਹੀਂ ਹੈ ਕਿ ਕੋਈ ਓਬਜੈਕਸ਼ਨ ਨਹੀਂ ਉਦੋਂ ਬਾਅਦ ਲੱਗ ਸਕਦਾ ਕੁਛ ਨਹੀਂ, ਸਿੱਧੀ ਉਹਨਾਂ ਦੀ ਫੋਟੋ ਹੋਊਗੀ ਤੇ ਰਜਿਸਟਰੀ ਹੋ ਜਾਏਗੀ।
ਜਦੋਂ ਸ਼ਿਕਾਇਤਾਂ ਰੋਜ਼ ਮਿਲਦੀਆਂ ਸੀ ਕਿ ਤਹਿਸੀਲਾਂ ਦੇ ਵਿੱਚ ਪੈਸੇ ਲੱਤੇ ਜਾਂਦੇ ਨੇ, ਰਿਸ਼ਵਤਾਂ ਲੱਤੀਆਂ ਜਾਂਦੀਆਂ ਜੀ, ਉਹ ਖੱਜਲ ਖੁਆਰੀਆਂ ਹੁੰਦੀਆਂ ਜੀ, ਲੰਬੇ ਲੰਬੇ ਲਾਈਨਾਂ 'ਚ ਲੱਗਣਾ ਪੈਂਦਾ ਜੀ, ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਅਸੀਂ ਇਹ ਐਡਾ ਵੱਡਾ ਜਾਣੀ ਕਿ ਜਿਹੜਾ ਇਹ ਮਤਲਬ ਕਿ ਇਹਦੇ 'ਚ ਰਿਫਾਰਮ ਕੀਤਾ, ਚੇਂਜ ਕੀਤਾ।
ਉਹ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ, ਜੋ ਸਰਕਾਰੀ ਫੀਸ ਹੈਗੀ, ਉਹ ਲੱਗਣੀ ਹੈ। ਬਟ ਅੱਗੇ ਜੇ ਕੋਈ ਉਹਨਾਂ ਨੂੰ ਵਸੀਕਾ ਫੀਸ ਜਾਂ ਜੋ ਉਹਨਾਂ ਦੀ ਉੱਥੇ ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਤੋਂ ਪੈਸੇ ਜ਼ਿਆਦਾ ਲਿੱਤੇ ਜਾਂਦੇ ਆ ਕੁਛ, ਉਹ ਸਾਰਾ ਪ੍ਰੋਸੀਜਰ ਖਤਮ ਹੈ। ਇਹ ਤਾਂ ਨੋਮੀਨਲ ਚਾਰजेस ਨੇ ਜੋ ਹੈਗੇ ਆ।
ਬਹੁਤ ਲੰਬੇ ਸਮੇਂ ਦੀ 76 ਸਾਲ ਦਾ ਗੰਦ ਪਾਇਆ ਹੋਇਆ ਸੀ ਇਹਨਾਂ ਨੇ। ਉਰੇ ਅਕਾਲੀ ਤੇ ਭਾਜਪਾ ਦੀਆਂ ਸਰਕਾਰਾਂ ਵੀ ਲੋਕਾਂ ਨੇ ਦੇਖੀਆਂ, ਕਹਿੰਦੇ ਜੀ ਸਾਡਾ ਨੌ ਮਾਸ ਦਾ ਰਿਸ਼ਤਾ ਜੀ। ਉਰੇ ਇੰਡੀਪੈਂਡੈਂਟ ਕਾਂਗਰਸ ਦੀਆਂ ਸਰਕਾਰਾਂ ਵੀ ਹੰਢਾ ਕੇ ਦੇਖੀਆਂ, ਪਰੰਤੂ ਤਹਿਸੀਲ ਦੇ ਵਿੱਚ ਜੋ ਰਿਸ਼ਵਤਖੋਰੀ ਦਾ ਧੰਦਾ, ਜੋ ਗੰਦ, ਲੰਬੀਆਂ ਲੰਬੀਆਂ ਲਾਈਨਾਂ, ਖੱਜਲ ਖੁਆਰੀ ਜੋ ਹੁੰਦੀ ਸੀ, ਉਹਨੂੰ ਸਦਾ ਲਈ ਇਹਨੂੰ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ, ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਦਮ ਚੁੱਕੇ ਨੇ।
ਕਿਉਂਕਿ ਬੰਦਾ ਆਪਦੇ ਘਰੇ ਬੈਠੇ ਵੀ ਲਿਖ ਸਕਦਾ ਹੈ, ਤਾਂ ਰਜਿਸਟਰੀ ਪੇਮੈਂਟ ਸਾਰੀ ਆਨਲਾਈਨ ਹੋਣੀ ਹੈ। ਤੇ ਜੇ ਹੁਣ ਬਾਹਰੋਂ ਵੀ ਉਹ ਲਿਖਵਾ ਕੇ ਲੈ ਕੇ ਆਉਂਦੇ ਤਾਂ ਉਹ ਸਿੱਧੀ ਸਾਡੇ ਪੋਰਟਲ 'ਚ ਆਉਂਦੀ ਹੈ, ਫਿਰ ਉਹ ਅਸੀਂ ਉੱਥੋਂ ਮਨਜ਼ੂਰ ਕਰਦੇ ਹਾਂ ਉਹਨੂੰ, ਫਿਰ ਉਹ ਪ੍ਰਿੰਟ ਕਢਾ ਕੇ ਅਪਾਇੰਟਮੈਂਟ ਲੈ ਕੇ ਆਉਂਦੇ।
ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਮੈਂ ਆਪਣੀ ਕਨਸਟੀਟੂਐਂਸੀ KHANNA ਵਿਖੇ, ਅੱਜ ਖੰਨੇ ਦੀ ਤਹਿਸੀਲ ਵਿਖੇ ਅਸੀਂ ਬੈਠੇ ਹਾਂ, ਜਿੱਥੇ ਅੱਜ ਅਸੀਂ ਜੋ ਸਾਡੀ ਈ ਰਜਿਸਟਰੀ ਹੈ ਜਿਹੜੀ ਈਜ਼ੀ ਰਜਿਸਟਰੀ ਦੇ ਅੱਜ ਜਿਹੜਾ ਪੋਰਟਲ ਦੀ ਅਸੀਂ ਜਾਣੀ ਕਿ ਖੰਨੇ ਦੇ ਵਿੱਚ ਅੱਜ ਸ਼ੁਰੂਆਤ ਕਰਨ ਆਏ ਹਾਂ। ਜਿਵੇਂ ਤੁਸੀਂ ਸਾਰੇ ਜਣਿਆਂ ਨੇ ਉਰੇ ਦੇਖਿਆ ਕਿ Department of Revenue Government of Punjab ਜਿਹੜਾ ਹੈ, ਇਹਨਾਂ ਦੀ ਇਹ ਪੋਰਟਲ ਹੈ, ਜਿਹੜਾ ਪੋਰਟਲ ਦੇ ਉੱਤੇ ਜਾ ਕੇ ਇਹ ਸਾਰੀ ਰਜਿਸਟਰੀ, ਜਿਵੇਂ ਕਿ ਮੇਰੇ ਤੋਂ ਪਹਿਲਾਂ ਤੁਹਾਨੂੰ SDM ਸਾਹਿਬ ਨੇ ਤੇ ਤਹਿਸੀਲਦਾਰ ਸਾਹਿਬ ਨੇ ਦੋਨਾਂ ਨੇ ਦੱਸਿਆ, ਸਮਝਾਉਣਾ ਕਰਿਆ ਕਿ ਵੀ ਕਿਵੇਂ ਕਿਵੇਂ ਆਪਾਂ ਇਹਦੇ ਤੇ ਕਰ ਸਕਦੇ ਹਾਂ।
ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਜਿਸ ਦਿਨ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਇੱਕੋ ਟੀਚਾ ਸੀ, ਇੱਕੋ ਵਿਸ਼ਵਾਸ ਹੈ ਲੋਕਾਂ ਦਾ ਕਿ ਇਹ ਸਰਕਾਰ ਦੇ ਆਉਣ ਦੇ ਨਾਲ ਸਾਡੀ ਖੱਜਲ ਖੁਆਰੀ ਹੈ ਜਿਹੜੀ, ਸਾਡੀ ਜੇਬਾਂ ਦੀ ਲੁੱਟ ਖੋਹ ਹੈ ਜਿਹੜੀ, ਉਹ ਬੰਦ ਹੋਊਗੀ। ਉਸੇ ਦਾ ਨਤੀਜਾ ਹੈ ਕਿ ਸਾਨੂੰ ਇਹ ਜਦੋਂ ਸ਼ਿਕਾਇਤਾਂ ਰੋਜ਼ ਮਿਲਦੀਆਂ ਸੀ ਕਿ ਤਹਿਸੀਲਾਂ ਦੇ ਵਿੱਚ ਪੈਸੇ ਲਿੱਤੇ ਜਾਂਦੇ ਨੇ, ਰਿਸ਼ਵਤਾਂ ਲਿੱਤੀਆਂ ਜਾਂਦੀਆਂ ਜੀ, ਉਹ ਖੱਜਲ ਖੁਆਰੀਆਂ ਹੁੰਦੀਆਂ ਜੀ, ਲੰਬੇ ਲੰਬੇ ਲਾਈਨਾਂ 'ਚ ਲੱਗਣਾ ਪੈਂਦਾ ਜੀ, ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਅਸੀਂ ਇਹ ਐਡਾ ਵੱਡਾ ਜਾਣੀ ਕਿ ਜਿਹੜਾ ਇਹ ਮਤਲਬ ਕਿ ਇਹਦੇ 'ਚ ਰਿਫਾਰਮ ਕੀਤਾ, ਚੇਂਜ ਕੀਤਾ। ਔਰ ਇਸ ਤੋਂ ਬਾਅਦ 'ਚੋਂ ਹੁਣ ਕਿਸੇ ਵੀ ਬੰਦੇ ਨੂੰ ਆਪਣੀ ਜੇਬ ਤੇ ਡਾਕਾ ਮਰਾਉਣ ਦੀ ਜ਼ਰੂਰਤ ਨਹੀਂ। ਇਸ ਜਗ੍ਹਾ ਦੇ ਉੱਤੇ ਜਿੱਥੇ ਮੈਂ ਬੈਠਾ, ਪਿੱਛੇ ਸਾਡੇ ਸੀਐਮ ਸਾਹਿਬ ਦੀ ਆਨਰੇਬਲ ਦੇਖੋ ਤੁਸੀਂ ਫੋਟੋ ਲੱਗੀ ਦੇਖ ਸਕਦੇ ਹੋ, ਇਹਦੇ ਨਾਲ ਅਸੀਂ ਬੋਰਡ ਤੇ ਵੀ ਲਿਖਿਆ ਈਜ਼ੀ ਰਜਿਸਟਰੀ। ਤੁਸੀਂ ਉਰੇ ਆ ਕੇ ਵੀ ਆਪਣੀ ਰਜਿਸਟਰੀ ਲਿਖਾ ਸਕਦੇ ਹੋ, ਜਿਹੜੇ ਡਾਕੂਮੈਂਟ ਆ ਪ੍ਰੋਵਾਈਡ ਕਰਾ ਸਕਦੇ ਹੋ। ਤੁਸੀਂ ਬਾਹਰੋਂ ਵੀ ਜਿਹੜੀ ਲਿਖਾਓਗੇ ਰਜਿਸਟਰੀ, ਉਹ ਵੀ ਆ ਕੇ ਅਲਟੀਮੇਟਲੀ ਇਸ ਪੋਰਟਲ ਤੇ ਹੀ ਆਨਲਾਈਨ ਹੋਣੀ ਹੈ। ਇਹ ਇੱਕ ਵਾਰ ਓਬਜੈਕਸ਼ਨ ਲਾਣਗੇ ਵੀ ਤੁਹਾਡੇ ਜਿਹੜੇ ਡਾਕੂਮੈਂਟਸ ਨੇ, ਇਹ ਡਾਕੂਮੈਂਟਸ ਦੀ ਕਮੀ ਹੈ, ਇਹ ਡਾਕੂਮੈਂਟ ਸਾਡੇ ਕੋਲ ਪਹੁੰਚਦੇ ਕਰੋ। ਪਰੰਤੂ ਜਦੋਂ ਇੱਕ ਵਾਰ ਇਹਨਾਂ ਵੱਲੋਂ ਡਾਕੂਮੈਂਟਸ ਸਾਰੇ ਕਲੀਅਰ ਹੋ ਗਏ, ਜਿਹੜੇ ਜ਼ਰੂਰੀ ਡਾਕੂਮੈਂਟਸ ਨੇ ਉਹ ਕੰਪਲੀਟ ਹੋ ਗਏ, ਉਸ ਤੋਂ ਬਾਅਦ 'ਚੋਂ ਜਿਹੜਾ ਇਹਨਾਂ ਨੂੰ ਅਪੁਆਇੰਟਮੈਂਟ ਦੇ ਬੇਸ ਤੇ ਜਿਹੜਾ ਟਾਈਮ ਦਿੱਤਾ ਜਾਊਗਾ, ਉਸ ਦਿਨ ਆ ਕੇ ਇਹਨਾਂ ਨੂੰ 10 ਮਿੰਟ ਵੀ ਉਡੀਕਣ ਦੀ ਜ਼ਰੂਰਤ ਨਹੀਂ, ਆ ਕੇ ਸਿੱਧੀ ਆਪਣੀ ਰਜਿਸਟਰੀ ਕਰਾ ਕੇ ਬੜੇ ਮਾਣ ਦੇ ਨਾਲ, ਇੱਜ਼ਤ ਦੇ ਨਾਲ ਉਹ ਰਜਿਸਟਰੀ ਕਰਵਾ ਕੇ ਜਾ ਸਕਦੇ ਨੇ। ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਬਹੁਤ ਲੰਬੇ ਸਮੇਂ ਦੀ 76 ਸਾਲ ਦਾ ਗੰਦ ਪਾਇਆ ਹੋਇਆ ਸੀ ਇਹਨਾਂ ਨੇ। ਉਰੇ ਅਕਾਲੀ ਤੇ ਭਾਜਪਾ ਦੀਆਂ ਸਰਕਾਰਾਂ ਵੀ ਲੋਕਾਂ ਨੇ ਦੇਖੀਆਂ, ਕਹਿੰਦੇ ਜੀ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਜੀ। ਉਰੇ ਇੰਡੀਪੈਂਡੈਂਟ ਕਾਂਗਰਸ ਦੀਆਂ ਸਰਕਾਰਾਂ ਵੀ ਹੰਢਾ ਕੇ ਦੇਖੀਆਂ, ਪਰੰਤੂ ਤਹਿਸੀਲ ਦੇ ਵਿੱਚ ਜੋ ਰਿਸ਼ਵਤਖੋਰੀ ਦਾ ਧੰਦਾ, ਜੋ ਗੰਦ, ਲੰਬੀਆਂ ਲੰਬੀਆਂ ਲਾਈਨਾਂ, ਖੱਜਲ ਖੁਆਰੀ ਜੋ ਹੁੰਦੀ ਸੀ, ਉਹਨੂੰ ਸਦਾ ਲਈ ਇਹਨੂੰ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ, ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਦਮ ਚੁੱਕੇ ਨੇ। ਇਹਦੇ ਨਾਲ ਲੱਖਾਂ ਲੋਕਾਂ ਨੂੰ ਇੱਥੇ ਜਿੱਥੇ ਰਾਹਤ ਮਿਲੂਗੀ, ਜੇਬਾਂ ਤੇ ਡਾਕੇ ਪੈਣੇ ਬਚਣਗੇ। ਇੱਕ ਇਹ 'ਚ ਖੁਸ਼ਖਬਰੀ ਦੀ ਗੱਲ ਹੋਰ ਵੀ ਮੈਂ ਦੱਸਣੀ ਚਾਹੁੰਦਾ। ਅੱਗੇ ਖੰਨੇ ਦੀ ਰਜਿਸਟਰੀ ਸਿਰਫ ਖੰਨੇ 'ਚ ਹੋ ਸਕਦੀ ਸੀ, ਹੁਣ ਖੰਨੇ ਦੀ ਰਜਿਸਟਰੀ ਹੈ ਜਿਹੜੀ ਉਹ ਪੂਰੇ, ਜਿਵੇਂ ਮੇਰੇ ਤੋਂ ਪਹਿਲਾਂ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਰਜਿਸਟਰੀ ਆ ਹੁਣ ਆਪਾਂ ਆਪਣੇ ਏਰੀਏ, ਇਹਦਾ ਏਰੀਆ ਦੱਸਤਾ, ਜਿਹਦੇ ਵਿੱਚ KHANNA, ਸਮਰਾਲਾ ਵੀ ਮੈਨੂੰ ਲੱਗਦਾ, ਪੈਲ, ਇੱਥੇ ਲੁਧਿਆਣਾ ਵੈਸਟ ਤੱਕ ਦੇ ਜਾਣੀ ਕਿ ਏਰੀਏ ਨੇ, ਉਹ ਵੀ ਬੰਦੇ ਆ ਕੇ ਉਰੇ ਰਜਿਸਟਰੀ ਕਰਾ ਸਕਦੇ ਨੇ ਤੇ ਸਾਡੇ ਵਾਲੇ ਵੀ ਜਾ ਕੇ ਉੱਥੇ ਕਰਾ ਸਕਦੇ ਨੇ। ਤੇ ਇਹਦੇ 'ਚ ਕਾਰਨ ਕੀ ਹੈ? ਕਿਉਂਕਿ ਹੁਣ ਇਹ ਸਾਰਾ ਕੁਝ ਆਨਲਾਈਨ ਹੋ ਚੁੱਕਿਆ। ਆਨਲਾਈਨ ਹੋਣ ਕਰਕੇ ਹੁਣ ਜਿੰਨਾ ਵੀ ਰੈਕੋਰਡ ਹੈ ਉਹ ਸਾਰੇ ਦਾ ਸਾਰਾ ਰੈਕੋਰਡ ਸਾਡਾ ਇਹਦੇ ਉੱਤੇ ਤੁਸੀਂ ਇੱਧਰੋਂ ਆ ਕੇ ਚੈੱਕ ਕਰਾ ਸਕਦੇ ਹੋ, ਡਿਸਪਲੇ ਤੇ ਹੁੰਦਾ ਆ। ਜਿਵੇਂ ਹੁਣੇ ਤੁਹਾਡੇ 5 ਮਿੰਟ ਪਹਿਲਾਂ 1 ਮਿੰਟ ਦੇ ਵਿੱਚ ਵਿੱਚ ਫਰਦ ਕੱਢ ਕੇ ਦਿਖਾਈ ਹੈ, ਔਰ ਫਰਦ ਕੱਢਣ ਦੇ ਉੱਤੇ 10 5 ਮਿੰਟ ਵੀ ਜ਼ਿਆਦਾ ਕਹਿੰਦੇ, 5 ਮਿੰਟ ਵੀ ਨਹੀਂ ਲੱਗੇ ਔਰ ਨਾ ਕੋਈ 1 ਰੁਪਈਏ ਦਾ ਖਰਚਾ ਆਇਆ। ਸੋ ਇਸ ਤਰੀਕੇ ਦੇ ਨਾਲ ਜਾਣੀ ਕਿ ਜੇ ਕੰਮ ਹੋਊਗਾ ਤਾਂ ਪੰਜਾਬ ਸਾਡਾ ਹੈ ਜਿਹੜਾ ਉਹ ਤਰੱਕੀ ਕਰੂ। ਔਰ ਪੰਜਾਬ ਪਹਿਲਾ ਸੂਬਾ ਬਣਿਆ ਜੀ ਪੂਰੇ ਭਾਰਤ ਦੇ ਵਿੱਚ, 28 ਸੂਬਿਆਂ ਚੋਂ, 8 ਯੂਨੀਅਨ ਟੈਰੀਟਰੀਆਂ ਚੋਂ ਪੰਜਾਬ ਪਹਿਲਾ ਸੂਬਾ ਬਣਿਆ ਜਿੱਥੇ ਇਸ ਤਰੀਕੇ ਦੀ ਫੈਸਿਲਿਟੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਹੈ।
ਮੰਤਰੀ ਸਾਹਿਬ, KHANNA ਵਿੱਚ ਡਰਾਈਵਿੰਗ ਲਾਇਸੈਂਸ ਦੇ ਆਫਿਸ ਨੂੰ ਲੈ ਕੇ ਬੜੀ ਪ੍ਰੋਬਲਮਸ ਹੈ, ਲਾਇਸੈਂਸ ਨਹੀਂ ਬਣ ਰਹੇ ਲੋਕਾਂ ਦੇ, ਲੁਧਿਆਣੇ ਜਾਣਾ ਪੈਂਦਾ, ਖੱਜਲ ਖੁਆਰ ਹੋਣਾ ਪੈਂਦਾ, ਉਹਦੇ ਬਾਰੇ ਕੀ?
ਕੋਈ ਹੋਊ, ਜੇ ਕੋਈ ਦਿੱਕਤ ਹੋਊਗੀ ਸਾਡੀ ਨੋਟਿਸ 'ਚ ਤੁਸੀਂ ਲਿਆਤੀ, ਮੈਂ ਚੈੱਕ ਕਰਵਾ ਲੈਂਦਾ, ਆਪਾਂ ਇਹਦਾ ਹੱਲ ਕਰ
ਕਿੰਨੀ ਜਗ੍ਹਾ ਤੇ ਸ਼ੁਰੂ ਹੋ ਚੁੱਕਿਆ ਹੈ ਜਿਹੜੀ ਈਜ਼ੀ ਆਪਣੇ ਈਜੀ ਉਹ ਹੈ?
ਕਿਆ ਜੀ? ਇਹ ਆਲ ਪੰਜਾਬ 'ਚ ਸ਼ੁਰੂ ਹੋ ਚੁੱਕਿਆ ਜੀ, ਆਲ ਪੰਜਾਬ ਸ਼ੁਰੂ ਹੋ ਚੁੱਕਿਆ। ਸੋ ਇਹ ਮੇਰਾ ਫਰਜ਼ ਬਣਦਾ ਸੀ ਕਿਉਂਕਿ ਮੇਰੇ ਆਪਣੇ ਹਲਕੇ ਦਾ ਕਾਰਜ ਸੀਗਾ। ਸੋ ਮੈਂ ਅੱਜ ਉਰੇ ਪਹੁੰਚੇ ਹਾਂ, ਸਾਰੇ ਅਫਸਰ ਸਾਹਿਬਾਨ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, ਕਾਨੂੰਗੋ ਸਾਹਿਬ ਸਾਰੇ ਉਰੇ ਖੜੇ ਨੇ। ਸੋ ਅੱਜ ਅਸੀਂ ਇਹਦਾ ਮਤਲਬ ਕਿ ਇੱਕ ਤਰ੍ਹਾਂ ਨਾਲ ਟਰਾਇਲ ਕੀਤਾ, ਟਰਾਇਲ ਕਰਕੇ ਹੁਣ ਇਹ ਜਾਣੀ ਕਿ ਇਹਨੂੰ ਆਪਾਂ ਇਹਦਾ ਯੂਜ਼ ਕਰ ਸਕਦੇ ਹਾਂ।
ਸਾਹਿਬ, ਇਹਦਾ ਇੱਕ ਵੱਡੀ ਰਾਹਤ ਹੈ ਜੀ, ਪਰ ਇੱਕ ਥੋੜਾ ਜਿਹੀ ਰੇੜਕਾ ਵਿੱਚ ਰਹਿ ਗਿਆ ਰੈਵਨਿਊ, ਜਿਹੜੇ ਪਿੰਡਾਂ ਦੀਆਂ ਰਜਿਸਟਰੀਆਂ ਨਹੀਂ ਹੁੰਦੀਆਂ, ਗਲਾਡਾ ਤੋਂ ਐਨਓਸੀ ਲੈਣੀ ਬੜੀ ਔਖੀ ਹੈ। ਕੀ ਲੱਗਦਾ ਕੈਬਨਿਟ ਛੇਤੀ ਫੈਸਲਾ ਲੈਣ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਐਡਾ ਲੰਬਾ ਚੌੜਾ ਇਹਨਾਂ ਨੇ ਗਾਹ ਪਾ ਰੱਖਿਆ ਸੀਗਾ ਤੇ ਮਤਲਬ ਗੰਦ ਕੱਢਣ ਨੂੰ ਜਿਵੇਂ ਆਪਾਂ ਨੂੰ ਟਾਈਮ ਲੱਗਦਾ ਨਾ, ਐਵੇਂ ਸਾਰੀਆਂ ਡਿਪਾਰਟਮੈਂਟਾਂ 'ਚ ਹਰੇਕ ਡਿਪਾਰਟਮੈਂਟ ਆਹੀ ਜਿਹਾ ਇਹਨਾਂ ਨੇ ਗੰਦਲ ਚੌਕਾ ਪਾਇਆ ਹੋਇਆ ਸੀ। ਸਭ ਪੈਸੇ ਖਾਣ ਦੇ ਇਹਨਾਂ ਨੇ ਤਰੀਕੇ ਲੱਭੇ ਹੋਏ ਸੀ, ਸਭ ਇਹਨਾਂ ਨੇ ਇਸ ਤਰ੍ਹਾਂ ਕੇ ਜਾਣ ਬੁੱਝ ਕੇ ਅਸੀਂ ਕੱਲਾ ਕੱਲਾ ਮਸਲਾ ਹੱਲ ਕਰਨ ਲੱਗੇ ਹੋਏ ਹਾਂ। ਔਰ ਆਉਣ ਵਾਲੇ ਸਮੇਂ 'ਚ ਜਿਹੜਾ ਹੋਰ ਵੀ ਕੋਈ ਕੰਮ ਮਾੜੇ ਮੋਟੇ ਜਾਣੀ ਕਿ ਜਿੱਥੇ ਕਿਤੇ ਸਾਨੂੰ ਕੋਈ ਪਰੇਸ਼ਾਨੀ ਦਰਪੇਸ਼ ਆਊਗੀ, ਅਸੀਂ ਉਹਦਾ ਵੀ ਹੱਲ ਨਾਲ ਦੀ ਨਾਲ ਕਰ ਦਾਂਗੇ।
ਠੀਕ ਹੈ sir.
Thank you.
Madam, ਕੀ ਨਾਮ ਹੈ ਆਪਣਾ?
ਮੈਂ ਤਨਵੀਰ ਕੌਰ ਹੈ, ਤਹਿਸੀਲਦਾਰ ਇੱਥੇ। ਤੇ ਇਹ ਹੁਣ ਨਵਾਂ ਪੋਰਟਲ ਜਿਹੜਾ ਆਪਣੇ ਗਵਰਨਮੈਂਟ ਨੇ ਸ਼ੁਰੂ ਕੀਤਾ, ਈਜ਼ੀ ਰਜਿਸਟ੍ਰੇਸ਼ਨ, ਇਹਦੇ 'ਚ ਜਾ ਕੇ ਹੁਣ ਸਿਟੀਜ਼ਨ ਆਪਦੇ ਘਰੇ ਬੈਠ ਕੇ ਵੀ ਰਜਿਸਟਰੀ ਲਿਖ ਸਕਦਾ ਆਪਦੇ ਆਪ। ਇੱਥੇ ਆ ਕੇ ਅਸੀਂ ਇੱਥੇ ਹੁਣ ਡੀਡ ਰਾਈਟਰ ਹੈ, ਇੱਕ ਐਡਵੋਕੇਟ ਬੈਠੇ ਨੇ ਤੇ ਇੱਕ ਆਪਣੇ ਕਾਨੂੰਗੋ ਪਟਵਾਰੀ ਸਾਹਿਬ ਬੈਠੇ ਨੇ। ਤੇ ਇੱਥੇ ਆ ਕੇ ਵੀ ਉਹਨਾਂ ਨੂੰ ਫੈਸਿਲਿਟੀ ਹੈ ਕਿ ਉਹ ਇੱਥੇ ਆਪਣੇ ਕੋਲ ਆਉਣਗੇ ਤੇ ਇੱਥੇ ਵੀ ਰਜਿਸਟਰੀ ਲਿਖਾਈ ਜਾ ਸਕਦੀ ਹੈ। ਤੇ ਇਹਦੇ 'ਚ ਬਹੁਤ ਈਜ਼ੀ ਹੋ ਗਿਆ, ਜਿਹੜਾ ਫਾਰਮੈਟ ਹੈ ਉਹ ਆਲਰੇਡੀ ਇਹਦੇ ਵਿੱਚ ਬਣਿਆ ਹੋਇਆ। ਤੇ ਉਹਨਾਂ ਨੂੰ ਮਤਲਬ ਜਿਵੇਂ ਹੁੰਦਾ ਸੀ ਅੱਗੇ ਲੈਂਗੁਏਜ ਦੀ ਪ੍ਰੋਬਲਮ ਸੀ, ਉਹ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਸਿਰਫ ਆਪਦਾ ਨਾਮ ਫੀਡ ਕਰਨਾ, ਜੋ ਵੀ ਡਿਟੇਲਸ ਉਹ ਇੱਥੇ ਆਪਣੇ ਆਟੋਮੈਟਿਕ ਆਉਣਗੇ, Aadhaar card number, father's name, ਖੇਵਟ number, ਉਹ ਸਾਰਾ ਮਤਲਬ ਸਿਟੀਜ਼ਨ ਲਈ ਈਜ਼ੀ ਹੋ ਗਿਆ, ਉਹ ਆਪਣੇ ਆਪ ਵੀ ਫੀਡ ਕਰ ਸਕਦਾ। ਬਾਕੀ ਇੱਥੇ ਤਾਂ ਫੈਸਿਲਿਟੀ ਹੈ ਹੀ, ਜੇ ਇੱਥੇ ਆਉਂਦੇ ਹੋ ਇੱਥੇ ਫੀਡ ਹੁੰਦੀ ਉਹਨਾਂ ਦੀ ਰਜਿਸਟਰੀ, ਇੱਥੋਂ ਹੀ ਜਦੋਂ ਇਹ ਪਾ ਦਿੰਦੇ ਸਾਡੇ ਸੌਫਟ ਉੱਥੇ ਪੋਰਟਲ 'ਚ ਤੇ ਉਹ ਸਾਡੇ ਕੋਲ ਆ ਜਾਂਦੀ ਹੈ। ਫਿਰ ਸਾਡੇ ਕੋਲ 48 ਆਵਰਸ ਹੈ ਉਹਨੂੰ ਅਪਰੂਵ ਕਰਨ ਲਈ, ਜਾਂ ਜੇ ਕੋਈ ਡਾਕੂਮੈਂਟ ਘੱਟ ਵੱਧ ਹੈ ਤਾਂ ਅਸੀਂ ਉਹ ਉਹਨਾਂ ਨੂੰ ਮੈਸੇਜ ਪਾ ਸਕਦੇ ਕਿ ਆਹ ਡਾਕੂਮੈਂਟ ਅਟੈਚ ਕਰ ਦਿਓ। ਫਿਰ ਉਹ ਡਾਕੂਮੈਂਟ ਅਟੈਚ ਹੋ ਕੇ ਫਿਰ ਸਾਡੇ ਪੋਰਟਲ 'ਚ ਆਊਗੀ, ਫਿਰ ਉਹ ਮਨਜ਼ੂਰ ਹੋ ਜਾਊਗੀ। ਤੇ ਇਹਦਾ ਫਾਇਦਾ ਇਹ ਹੈ ਕਿ ਜਦੋਂ ਅੱਗੇ ਸਿਟੀਜ਼ਨ ਰਜਿਸਟਰੀ ਕਰਾਉਣ ਆਉਂਦਾ ਸੀ, ਅਸੀਂ ਕਈ ਵਾਰੀ ਹੁੰਦਾ ਸੀ ਕਿ ਤੁਹਾਡਾ ਡਾਕੂਮੈਂਟ ਘੱਟ ਹੈ, ਫਿਰ ਉਹਨਾਂ ਨੂੰ ਦੁਬਾਰਾ ਜਾਣਾ ਪੈਂਦਾ ਸੀ, ਉਹਨਾਂ ਦੀ ਪਾਰਟੀਆਂ ਆਈਆਂ ਹੁੰਦੀਆਂ ਸੀ, ਥੋੜ੍ਹੀ ਜਿਹੀ ਉਹਨਾਂ ਨੂੰ ਹਰਾਸਮੈਂਟ ਹੁੰਦੀ ਸੀ ਕਿ ਟਾਈਮ ਵੇਸਟ ਹੋ ਰਿਹਾ। ਬਟ ਇਹਦੇ 'ਚ ਉਹਨਾਂ ਦੀ ਰਜਿਸਟਰੀ ਆਲਰੇਡੀ ਅਪਰੂਵ ਹੋਊਗੀ, ਜਿਸ ਦਿਨ ਉਹ ਅਪਾਇੰਟਮੈਂਟ ਲੈ ਕੇ ਫੋਟੋ ਕਰਾਉਣ ਆਉਣਗੇ ਉਦੋਂ ਉਹਨਾਂ ਦੀ ਮਤਲਬ ਕੋਈ ਉਹ ਨਹੀਂ ਹੈ ਕਿ ਕੋਈ ਆਬਜੈਕਸ਼ਨ ਨਹੀਂ ਉਦੋਂ ਬਾਅਦ ਲੱਗ ਸਕਦਾ ਕੁਛ ਨਹੀਂ, ਸਿੱਧੀ ਉਹਨਾਂ ਦੀ ਫੋਟੋ ਹੋਊਗੀ ਤੇ ਰਜਿਸਟਰੀ ਹੋ ਜਾਏਗੀ।
ਕਿਸੇ ਹੋਰ ਸ਼ਹਿਰ ਦੀ ਰਜਿਸਟਰੀ ਹੋ ਸਕਦੀ ਹੈ ਖੰਨੇ ਜੀ ਮੈਡਮ?
ਹਾਂਜੀ, ਇੱਥੇ ਮਤਲਬ ਆਪਣੇ ਲੁਧਿਆਣਾ ਜ਼ਿਲ੍ਹੇ ਦੀ ਹੋ ਸਕਦੀ ਹੈ, ਮਤਲਬ ਜ਼ਿਲ੍ਹੇ 'ਚ ਕੋਈ ਵੀ ਲੁਧਿਆਣਾ ਵੈਸਟ ਦੀ ਹੈ ਜਾਂ ਪਾਇਲ ਦੀ ਹੈ, ਉਹ ਰਜਿਸਟਰੀ ਇੱਥੇ ਹੋ ਸਕਦੀ ਹੈ ਤੇ ਇੱਥੋਂ ਦੀ ਰਜਿਸਟਰੀ ਉੱਥੇ ਹੋ ਸਕਦੀ ਹੈ।
ਜਿਹੜਾ ਆਉਂਦਾ ਤਾਂ ਕੀ ਚਾਰਜ ਹੋਊਗਾ?
ਹਾਂਜੀ।
ਸਰਕਾਰੀ ਫੀਸ ਕਿੰਨੀ
ਸਰਕਾਰੀ ਫੀਸ ਇੱਥੇ ਲਿਖਣ ਦੀ ਤਾਂ 550 ਹੈ ਜੋ ਇੱਥੇ ਲਿਖਵਾਉਣਗੇ, ਬਾਕੀ ਤਾਂ ਜੋ ਕਲੈਕਟਰ ਰੇਟ ਹੈ, ਜੋ ਆਪਣੀਆਂ ਫੀਸਾਂ ਹੈਗੀਆਂ ਰਜਿਸਟ੍ਰੇਸ਼ਨ ਫੀਸ ਵਗੈਰਾ, ਉਹੀ ਬਸ ਨੋਮੀਨਲ ਚਾਰजेस ਨੇ।
ਜਿਹੜੀ ਮੈਡਮ ਪਹਿਲਾਂ 1% ਦੀ ਫੀਸ ਲੈਂਦੇ ਸੀ, ਉਹਦਾ ਬਾਰੇ ਕੀ ਵਿਚਾਰ ਹੈ ਤੁਹਾਡੇ, ਉਹ ਲੈਣਗੇ ਹੁਣ ਜੀ?
ਨਹੀਂ, ਉਹ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ, ਜੋ ਸਰਕਾਰੀ ਫੀਸ ਹੈਗੀ, ਉਹ ਲੱਗਣੀ ਹੈ, ਬਟ ਅੱਗੇ ਜੇ ਕੋਈ ਉਹਨਾਂ ਨੂੰ ਵਸੀਕਾ ਫੀਸ ਜਾਂ ਜੋ ਉਹਨਾਂ ਦੀ ਉੱਥੇ ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਤੋਂ ਪੈਸੇ ਜ਼ਿਆਦਾ ਲਿੱਤੇ ਜਾਂਦੇ ਆ ਕੁਛ, ਉਹ ਸਾਰਾ ਪ੍ਰੋਸੀਜਰ ਖਤਮ ਹੈ। ਇਹ ਤਾਂ ਨੋਮੀਨਲ ਚਾਰजेस ਨੇ ਜੋ ਹੈਗੇ ਆ।
ਨਹੀਂ ਰਹੇਗਾ ਵੀਰ ਜੀ ਹੁਣ?
ਨਹੀਂ, ਜੇ ਇੱਥੇ ਲਿਖਾਣਗੇ ਕੋਈ ਮੀਡੀਏਟਰ ਨਹੀਂ, ਇੱਥੇ ਸਾਡੇ ਲਿਖਣ ਵਾਲੇ ਬੈਠੇ ਲਿਖਣਗੇ, ਸਿੱਧੀ ਸਾਡੇ ਕੋਲ ਜਾਊਗੀ, ਬੰਦਾ ਅਪਾਇੰਟਮੈਂਟ ਲੈ ਕੇ ਆਊਗਾ ਤੇ ਫੋਟੋ ਹੋ ਜਾਊਗੀ।
ਤੇ ਮੈਡਮ, ਜਿਹੜੀ ਪਹਿਲਾਂ ਬਾਹਰੋਂ ਲਿਖਵਾਉਂਦੇ ਸੀ, ਉਹ ਵੀ ਐਕਸੈਪਟੇਬਲ ਹੋਊ?
ਹਾਂ, ਉਹ ਅਸੈਪਟੇਬਲ ਹੈ ਕਿਉਂਕਿ ਬੰਦਾ ਆਪਦੇ ਘਰੇ ਬੈਠੇ ਵੀ ਲਿਖ ਸਕਦਾ ਹੈ, ਤਾਂ ਰਜਿਸਟਰੀ ਪੇਮੈਂਟ ਸਾਰੀ ਆਨਲਾਈਨ ਹੋਣੀ ਹੈ। ਤੇ ਜੇ ਹੁਣ ਬਾਹਰੋਂ ਵੀ ਉਹ ਲਿਖਵਾ ਕੇ ਲੈ ਕੇ ਆਉਂਦੇ ਤਾਂ ਉਹ ਸਿੱਧੀ ਸਾਡੇ ਪੋਰਟਲ 'ਚ ਆਉਂਦੀ ਹੈ, ਫਿਰ ਉਹ ਅਸੀਂ ਉੱਥੋਂ ਮਨਜ਼ੂਰ ਕਰਦੇ ਹਾਂ ਉਹਨੂੰ, ਫਿਰ ਉਹ ਪ੍ਰਿੰਟ ਕਢਾ ਕੇ ਅਪਾਇੰਟਮੈਂਟ ਲੈ ਕੇ ਆਉਂਦੇ।
ਬਾਹਰ ਵਾਲੀ ਤੁਹਾਡੇ ਕੋਲ ਆਊਗੀ ਪੋਰਟਲ 'ਚ?
ਹਾਂਜੀ, ਉਹ ਵੀ ਆਊਗੀ ਪੋਰਟਲ 'ਚ ਤਾਂ ਉਹ ਵੀ ਆਏਗੀ। ਉਹ ਸਿਟੀਜ਼ਨ ਦੀ ਮਰਜ਼ੀ ਹੈ, ਉਹਨਾਂ ਨੇ ਇੱਥੇ ਲਿਖਾਣੀ ਹੈ, ਘਰੇ ਬੈਠ ਕੇ ਲਿਖਾਣੀ ਹੈ ਕਿ ਬਾਹਰੋਂ ਲਿਖਵਾਣੀ ਹੈ, ਸਾਰਾ ਕੁਝ ਪੋਸੀਬਲ ਹੈ ਇਹਦੇ 'ਚ।
ਕਲਾਇੰਟ ਨੂੰ ਸਫ਼ਰ ਕਰਨਾ ਪੈ ਰਿਹਾ ਸੀ, ਕੱਲ 3 ਘੰਟੇ ਲਾਈਟ ਨਹੀਂ ਸੀਗੀ, ਲਾਈਟ।